ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਬੰਦੀ ਸਿੰਘਾਂ ਬਾਰੇ, ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ, ਜੋ ਬੰਦੀ ਸਿੰਘ ਨੇ ਸਾਡੇ 30-30, 32-32 ਸਾਲ ਤੋਂ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਬਾਰੇ ਵੀ ਗੱਲ ਕਰਦੇ ਹਾਂ, ਤੇ ਜਿਹੜੇ ਨਵੇਂ ਬੰਦੀ ਸਿੰਘ ਬਣਾਏ ਨੇ 50 ਦੇ ਕਰੀਬ, ਉਹਨਾਂ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾ ਦਾਂ ਤੇ ਉਹਦਾ ਆਪਾਂ ਫਿਰ ਬਾਅਦ ਚ ਜ਼ਿਕਰ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਖਬਰ ਆਈ ਆ ਕਿ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਮੇਰੇ ਪਿਤਾ ਜੀ, ਉਹਨਾਂ ਦਾ ਬਹੁਤ ਜ਼ਿਆਦਾ ਖੂਨ ਸੰਘਣਾ ਤੇ ਉੱਥੇ ਦਵਾਈ ਨਹੀਂ ਦੇਣ ਡਏ ਗੇ ਤੇ ਅੰਦਰ 5000 ਤੋਂ ਉੱਤੇ ਰੁਪਈਏ ਵੀ ਨਹੀਂ ਜਾਣ ਡਏ ਗੇ। ਇੱਕ ਕੁਲਵੰਤ ਰਾਊਕੇ, ਉਹਨਾਂ ਨੂੰ ਦੌਰਾ ਪੈਣ ਡਿਆ ਤੇ ਉਹਨਾਂ ਦੇ ਕੋਲ ਦਵਾਈ ਕੁਛ ਨਹੀਂ ਪਹੁੰਚਾਈ ਜਾਣ ਡਈ। ਤੇ ਆਹ ਵੀਡੀਓ ਪੰਜਾਬ ਸਰਕਾਰ ਤੱਕ ਇੰਨੀ ਸ਼ੇਅਰ ਕਰੋ ਕਿ ਅੰਦਰ ਦਵਾਈ ਪਹੁੰਚਾਈ ਜਾਣ ਡਏ। ਉੱਥੇ ਦਵਾਈ ਵੀ ਨਹੀਂ, 5000 ਤੋਂ ਉੱਤੇ 10 ਜਾਣਿਆਂ ਨੂੰ ਪਹੁੰਚਾਉਣ ਹੀ ਨਹੀਂ ਅੰਦਰ ਡਏ। ਕਹਿੰਦੇ ਕਿ 5000 ਤੋਂ ਉੱਤੇ ਅਸੀਂ ਪੈਸੇ ਨਹੀਂ ਜਾਣ ਦੇਣੇ। ਅੰਦਰ ਪਹਿਲੋਂ ਜਿਹੜਾ ਖਾਣ ਪੀਣ ਲਈ ਅਸੀਂ ਘਲਾ ਦਿੰਦੇ ਆ, ਉਹ ਤੇ ਪਹਿਲੋਂ ਘਲਾ ਦਿੰਦੇ। ਹੁਣ ਅਸੀਂ ਪਿਛਲੀ ਵਾਰ ਖਾਣ ਪੀਣ ਲਈ ਘਲਾਇਆ, ਉਹ ਵੀ ਨਹੀਂ ਅੰਦਰ ਜਾਣ ਦਿੱਤਾ। ਉਹ ਮੈਂ ਅੱਗੇ ਵੀਡੀਓ ਲਾ ਦਾਂਗਾ। ਤੇ ਕੁਛ ਨਹੀਂ ਉੱਥੇ ਅੰਦਰ ਖਾਣ ਲਈ ਜਾਣ ਡਏ। ਅਸੀਂ ਖਾਣ ਲਈ ਫੜਾ ਕੇ ਆਉਂਦੇ ਤੇ ਅੰਦਰ ਨੂੰ ਕੁਛ ਦਵਾਈ ਵੀ ਨਹੀਂ ਪਹੁੰਚਾਉਣ ਡਏ। ਤੇ ਵੀਡੀਓ ਪੰਜਾਬ ਸਰਕਾਰ ਤੱਕ ਸ਼ੇਅਰ ਕਰੋ ਕਿ ਅੰਦਰ ਦਵਾਈ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੱਚੇ ਦੀ ਮੈਂ ਤੁਹਾਨੂੰ ਜਿਹੜੀ ਆਵਾਜ਼ ਆ ਸੁਣਾ ਦਿੱਤੀ ਆ। ਇਹ ਬੱਚਾ ਕੌਣ ਆ? ਇਹ ਬੱਚਾ ਗਾ ਪ੍ਰਧਾਨ ਮੰਤਰੀ ਬਾਜੇਕੇ ਦਾ ਲੜਕਾ ਗਾ, ਜਿਹੜਾ ਛੋਟੀ ਉਮਰ ਆ। ਹੁਣ ਤੁਸੀਂ ਦੱਸੋ ਕਿ ਯਾਰ ਇਹ ਸਰਕਾਰ ਇਹ ਹੁਣ ਧੱਕਾ ਨਹੀਂ ਕਰ ਰਹੀ ਸਰੇਆਮ? ਮਨੁੱਖੀ ਅਧਿਕਾਰਾਂ ਦਾ ਸਰੇਆਮ ਉਲੰਘਣਾ ਨਹੀਂ ਹੋ ਰਿਹਾ? ਤੇ ਫਿਰ ਤੁਸੀਂ ਕਹਿੰਦੇ ਹੋ ਸਿੱਖ ਵੱਖਰਾ ਰਾਜ ਮੰਗਦੇ ਨੇ, ਸਿੱਖ ਸੰਵਿਧਾਨ ਨੂੰ ਨਹੀਂ ਮੰਨਦੇ। ਦੱਸੋ, ਇਹ ਸੰਵਿਧਾਨ ਦੇ ਵਿੱਚ ਲਿਖਿਆ ਹੈਗਾ ਕਿ ਕਿਸੇ ਨੂੰ ਦਵਾਈ ਨਾ ਜੇਲ੍ਹ ਦੇ ਵਿੱਚ ਦਿੱਤੀ ਜਾਵੇ? ਇਹ ਲਿਖਿਆ ਹੈਗਾ ਕਿਸੇ ਨੂੰ ਤੜਫਾ ਤੜਫਾ ਕੇ ਮਾਰਿਆ ਜਾਵੇ? ਇਹ ਲਿਖਿਆ ਹੈਗਾ ਕਿ ਜਿਹੜਾ ਬੰਦਾ ਬਿਮਾਰ ਹੋ ਜੇ ਜੇਲ੍ਹ ਦੇ ਵਿੱਚ, ਉਹਨੂੰ ਜੇਲ੍ਹ ਦੇ ਵਿੱਚ ਮਰ ਜਾਣਾ ਚਾਹੀਦਾ, ਉਹਨੂੰ ਦਵਾਈ ਨਹੀਂ ਦਿੱਤੀ ਜਾਣੀ ਚਾਹੀਦੀ? ਇਹ ਸੰਵਿਧਾਨ ਦੇ ਵਿੱਚ ਲਿਖਿਆ ਹੈਗਾ? ਮੈਂ ਤਾਂ ਸਰਕਾਰ ਨੂੰ ਇੱਕ ਬੇਨਤੀ ਕਰਦਾ, ਚਾਹੇ ਜੋ ਮਰਜ਼ੀ ਇੱਥੋਂ ਦੀ ਸਰਕਾਰ ਆ, ਚਾਹੇ ਅਸਾਮ ਦੀ ਸਰਕਾਰ ਆ, ਵੀ ਆਹ ਸਿੰਘਾਂ ਨੂੰ ਨਾ ਤੜਫਾਓ। ਸਾਥੋਂ ਇਹ ਜਰਿਆ ਨਹੀਂ ਜਾਂਦਾ, ਸਾਥੋਂ ਝੱਲ ਨਹੀਂ ਹੁੰਦਾ, ਕਿਉਂਕਿ ਸਾਨੂੰ ਲੱਗਦਾ ਕਿ ਯਾਰ ਸਾਡੇ ਭਾਈ ਨੇ ਉਹ, ਸਾਡੇ ਛੋਟੇ ਵੱਡੇ ਭਰਾ ਨੇ।
ਤੇ ਤੁਸੀਂ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਉਹਨਾਂ ਦਾ ਇੱਕ ਸ਼ਿਕਾਰ ਖੇਡ ਰਹੇ ਹੋ। ਇੱਕ ਪਾਸੇ ਤਾਂ ਤੁਸੀਂ ਹਜ਼ਾਰਾਂ ਕੋਹ ਤੇ ਮੀਲ ਉਹਨੂੰ ਬੰਦ ਕਰ ਰਹੇ ਹੋ, ਤੇ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਹੈ, ਇਸ ਨੂੰ ਤਾਂ ਉਹਨਾਂ ਨੂੰ ਜਿਹੜਾ ਹੈਗਾ ਗਾ ਤੁਸੀਂ ਸਿੱਧੀ ਗੋਲੀ ਮਾਰ ਦਿਓ। ਜੇ ਤੁਹਾਨੂੰ ਇੰਨੇ ਬੁਰੇ ਲੱਗਦੇ ਨੇ ਤੜਫਾਉਣ ਦੇ ਨਾਲ, ਤਾਂ ਬੰਦੇ ਨੂੰ ਸਿੱਧੀ ਗੋਲੀ ਮਾਰ ਕੇ ਮਾਰ ਦਿਓ। ਸਿੱਖ ਇਹਨਾਂ ਵਾਸਤੇ ਰਹਿ ਗਏ ਆ? ਜਦੋਂ ਵਾਰੀ ਆਉਂਦੀ ਆ ਬਾਰਡਰਾਂ ਤੇ ਤਾਂ ਸਿੱਖ ਲੜਦਾ ਗਾ। ਜਿੱਥੇ 93% ਜਿਹੜੀਆਂ ਕੁਰਬਾਨੀਆਂ ਨੇ ਤਾਂ ਸਿੱਖਾਂ ਨੇ ਦਿੱਤੀਆਂ, ਤਾਂ ਅਸੀਂ ਰੋਜ਼ ਤੁਹਾਡੇ ਕੋਲ ਪਿੱਟਦੇ ਹਾਂ ਕਿ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਤੇ ਅਗਲਾ ਕਹਿੰਦਾ ਪਿੱਟੀ ਜਾਓ, ਸਾਨੂੰ ਕੀ ਆ, ਤੁਸੀਂ ਕੁਰਬਾਨੀਆਂ ਦਿੱਤੀਆਂ ਤੇ ਅਸੀਂ ਕੁਰਸੀਆਂ ਤੇ ਬੈਠ ਗਏ। ਇਹ ਸਿੱਖਾਂ ਕੌਮ ਦਾ ਉਦੋਂ ਬੇੜਾ ਬੈਠਾ ਗਾ ਬਲਦੇਵ ਮਾਨ ਤੇ ਮਾਸਟਰ ਤਾਰਾ ਸਿੰਘ ਦਾ, ਜਦੋਂ ਨਹਿਰੂ ਤੇ ਗਾਂਧੀ ਦੇ ਗੱਲਾਂ ਦੇ ਵਿੱਚ ਆ ਕੇ ਜਿਹੜਾ ਆਪਣਾ ਆਜ਼ਾਦ ਖਿੱਤਾ ਛੱਡ ਦਿੱਤਾ ਉਹਨਾਂ ਦੀ ਗੱਲਾਂ ਦੇ ਵਿੱਚ ਆ ਕੇ, ਤਾਂ ਅੱਜ ਸਿੱਖ ਕੌਮ ਐਵੇਂ ਬਿਲਕ ਰਹੀ ਆ। ਤੇ ਜਿਵੇਂ ਬੱਚਾ ਬਿਲਕ ਰਿਹਾ ਤੇ ਕੌਮ ਬਿਲਕ ਰਹੀ ਆ ਤੇ ਅੰਦਰ ਸਿੰਘ ਬਿਲਕ ਰਹੇ ਨੇ। ਇਹ ਗੱਲ ਨਹੀਂ ਕਿ ਉਹਨੂੰ ਸਜ਼ਾ ਐ ਤਾਂ ਸਾਡੇ ਜਿਹੜੇ ਨੌਜਵਾਨ ਨੇ 30 30, 32 32 ਸਾਲਾਂ ਤੋਂ ਬੈਠੇ ਆ, ਦਵਾਈ ਉਹਨਾਂ ਨੂੰ ਦਿੱਤੀ ਜਾਂਦੀ ਆ, ਚਾਹੇ ਉਹ ਪੰਜਾਬ ਦੀ ਜੇਲ੍ਹ 'ਚ ਆ, ਚਾਹੇ ਉਹ ਤਿਹਾੜ ਜੇਲ੍ਹ 'ਚ ਆ ਦਿੱਲੀ ਦੇ ਵਿੱਚ ਆ, ਤੇ ਚਾਹੇ ਉਹ ਕਿਸੇ ਹੋਰ ਜੇਲ੍ਹਾਂ ਦੇ ਵਿੱਚ ਆ, ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਆ, ਇਲਾਜ ਕਰਵਾਇਆ ਜਾਂਦਾ ਗਾ ਉਹਨਾਂ ਦਾ, ਪੈਸੇ ਵੀ ਉਹਨਾਂ ਨੂੰ ਜਿਹੜਾ ਸਭ ਭੇਜਣ ਦਾ, ਮੁਲਾਕਾਤਾਂ ਵੀ ਹੁੰਦੀਆਂ ਨੇ। ਮੁਲਾਕਾਤਾਂ ਜੋ ਇੱਥੇ ਹੋਣ ਦਾ ਕੀ ਫਾਇਦਾ ਮੁਲਾਕਾਤਾਂ ਦਾ, ਜਦੋਂ ਤੁਸੀਂ 5000 ਤੋਂ ਅੰਦਰ ਜਿਹੜਾ ਰੁਪਈਆ ਨਹੀਂ ਭੇਜ ਸਕਦੇ, ਤੁਸੀਂ ਕੋਈ ਖਾਣਾ ਨਹੀਂ ਦੇ ਸਕਦੇ, ਤੇ ਫਿਰ ਯਾਰ ਇਹਦਾ ਇੱਕ ਨਿਰਾ, ਇਹ ਆਪਾਂ ਇਹ ਕਹਿ ਲਈਏ ਤਾਂ ਨਿਰਾ ਬਹੁਤ ਸਰਕਾਰ ਦਾ ਨਜਾਇਜ਼ ਧੱਕਾ ਗਾ। ਇਹਨੂੰ ਹੁਣ ਤੁਸੀਂ ਦੱਸੋ ਕਿ ਹੁਣ ਇਹਦਾ ਕੀ ਕੀਤਾ ਜਾਵੇ, ਹੱਲ ਕੀ ਹੈ ਇਹਦਾ? ਸਿੱਖ ਕੌਮ ਨੂੰ ਤੁਸੀਂ ਤੜਫਾ ਰਹੇ ਹੋ। ਕਦੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਨੇ ਤੇ ਉਧਰ ਸਿੱਖ ਕੌਮ ਧਰਨੇ ਡੇਰੇ ਲਾਉਂਦੀ ਆ, ਉਧਰ ਤੜਫਾਇਆ ਜਾਂਦਾ, ਤੇ ਬੈਠਿਆਂ ਦੇ ਉੱਪਰ ਜੇ ਕੋਈ ਰੋਸ ਮਾਰਚ ਕਰਦਾ ਗਾ, ਰੋਸ ਮੁਜ਼ਾਹਰਾ ਕਰਦਾ ਗਾ, ਤਾਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤਾਂ ਇੱਥੇ ਧੀਆਂ ਭੈਣਾਂ ਦੀ ਟਕੇ ਟਕੇ ਦੇ ਜਿਹੜੇ ਸਾਧ ਨੇ, ਮੈਂ ਇਹ ਕਹਿਣਾ ਗਾ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਪਹਿਲੀ ਗੱਲ ਤਾਂ ਜਾਣਾ ਨਹੀਂ ਚਾਹੀਦਾ। ਚਲੋ ਕਈ ਵਾਰੀ ਬੰਦਾ ਇੱਥੋਂ ਤੱਕ ਮਾਣੀ ਨਾਲ ਟੁੱਟ ਜਾਂਦਾ, ਇਹ ਕਹਿ ਲਈਏ ਆਪਾਂ, ਜਾਂ ਇਹ ਕਹਿ ਲਈਏ ਕਿ ਆਪਣੇ ਬੱਚਿਆਂ ਦੇ ਜਾਂ ਆਪਣੇ ਘਰ ਲਈ ਆਪਣੇ ਪੁੱਤ ਪੋਤਿਆਂ ਲਈ ਕਹਿ ਲਓ ਚੱਲ, ਕਿ ਜਾਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ, ਬੰਦਾ ਜਿਹੜਾ ਆਰਥਿਕ ਪੱਖੋਂ ਟੁੱਟ ਜੇ ਜਾਂ ਬਿਮਾਰੀ ਪੱਖੋਂ ਟੁੱਟ ਜੇ, ਉਹਨੂੰ ਐ ਹੁੰਦਾ ਕਿ ਮੇਰਾ ਇੱਥੋਂ ਵੀ ਇਲਾਜ ਹੋ ਜੇ, ਇੱਥੋਂ ਵੀ ਇਲਾਜ ਹੋਵੇ, ਤਾਂ ਉਹ ਇਹਨਾਂ ਡੇਰਿਆਂ ਦੇ ਚੁੰਗਲ ਦੇ ਵਿੱਚ ਫਸ ਜਾਂਦਾ ਆ। ਅੱਜ ਇੱਕ ਕੋਈ ਬਲਜਿੰਦਰ ਸਾਧ ਆ, ਅੱਜ ਅੰਮ੍ਰਿਤਪਾਲ ਮਹਿਰੋਂ ਨੇ ਉਹਦੀ ਚੰਗੀ ਸਰਵਿਸ ਕੀਤੀ ਆ। ਚਾਰ ਲੜਕੀਆਂ ਨਾਲ ਬਲਾਤਕਾਰ ਕੀਤਾ ਉਹ ਸਾਧ ਨੇ, ਚਾਰ ਲੜਕੀਆਂ ਨਾਲ ਬਲਾਤਕਾਰ, ਤੇ ਉਹਨੂੰ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦਾ 10 ਲੱਖ ਰੁਪਇਆ ਲੈ ਲੈ ਤੇ ਇੱਥੇ ਇਹਦਾ ਜਿਹੜਾ ਹੈਗਾ ਮੁੱਦਾ ਨਾ ਛੇੜੀਂ। ਉਹ ਕਹਿੰਦਾ ਅਸੀਂ 10 ਲੱਖ ਦੇ ਬਹਾਨੇ ਉਹਨੂੰ ਸੱਦਿਆ ਤੇ ਫਿਰ ਉਹਦੀ ਸਰਵਿਸ ਕੀਤੀ ਚੰਗੀ। ਜਿਹੜੇ ਬਲਾਤਕਾਰੀ ਨੇ, ਉਹਨਾਂ ਸਰਕਾਰਾਂ ਸ਼ਹਿ ਦੇ ਰਹੀ ਆ, ਉਹਨਾਂ ਨੂੰ ਪੂਜ ਰਹੀ ਆ, ਤੇ ਜਿਹੜੇ ਸਿੰਘਾਂ ਨੇ ਆਪਣੀ ਉਮਰ ਤੋਂ ਵੱਧ ਦੋ ਦੋ ਉਮਰਾਂ ਦੀ ਜਿਹੜੀ ਸਜ਼ਾ ਹੈਗੀ ਕੱਟ ਲਈ, ਉਹ ਜੇਲ੍ਹਾਂ ਦੇ ਵਿੱਚ ਨੇ। ਬਲਾਤਕਾਰੀ ਸਾਧ ਤੀਏ ਦਿਨ ਇੱਥੇ ਪਰੋਲਾਂ ਤੇ ਆਉਂਦੇ ਨੇ, ਤੇ ਸਾਡੇ ਬੰਦੀ ਸਿੰਘਾਂ ਨੂੰ ਵੀ, ਉਹਨਾਂ ਨੂੰ ਪਰੋਲ ਕਾਹਤੋਂ ਨਹੀਂ ਮਿਲਦੀ? ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਹੋਰ ਜਿਹੜੇ ਨਾਲ ਦੇ ਸਿੰਘ ਨੇ, ਤਿੰਨ ਜਾਂ ਚਾਰ ਸਿੰਘਾਂ ਨੂੰ ਮਿਲਦੀ ਆ ਪਰੋਲ। ਨੌ ਸਿੰਘ ਕੈਦੀ ਨੇ ਜਿਹੜੇ ਪੁਰਾਣੇ, ਉਹ ਨੌ ਸਿੰਘ ਨੇ, ਤੇ ਉੱਥੋਂ ਵੱਖਰੇ ਨੇ ਦੋ ਜਿਹੜੇ, ਤੇ ਆਪਣਾ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਆ, ਤੇ ਉਹਨਾਂ ਨੂੰ ਦੇਖੋ ਮਾਨਸਿਕ ਤੌਰ ਤੇ ਤਸੀਹੇ ਦੇ ਦੇ ਕੇ ਉਹਨੂੰ ਖਤਮ ਕਰ ਦਿੱਤਾ। ਤੇ ਉਹਨਾਂ ਤੋਂ ਦੱਸੋ ਹੁਣ ਕੀ ਖਤਰਾ ਹੈਗਾ? ਹੁਣ ਸਰਕਾਰ ਛੱਡ ਨਹੀਂ ਸਕੀ, ਜਦੋਂ ਉਹਨੂੰ ਸਜ਼ਾ ਭੁਗਤ ਲਈ ਜਾਂ ਫੇਰ ਵੀ ਸਰਕਾਰ ਨਹੀਂ ਛੱਡ ਰਹੀ, ਤੇ ਬੰਦੀ ਸਿੰਘ ਸਾਡੇ ਛੱਡਣੇ ਕੀ ਸੀ? 50 ਦੇ ਕਰੀਬ ਬੰਦੀ ਸਿੰਘ ਸਾਡੇ ਹੋਰ ਬਣਾ ਦਿੱਤੇ। ਮੈਂ ਤੈਨੂੰ ਪਹਿਲਾਂ ਵੀ ਕਹਿਣਾ ਹੁੰਨਾ ਗਾ, ਸਰਕਾਰ ਚਾਹੇ ਕੋਈ ਆ, ਪਹਿਲਾਂ ਉਹਨਾਂ ਨੂੰ ਆਪਣੇ ਕੀਤਿਆਂ ਦਾ ਪਛਤਾਵਾ ਤਾਂ ਫਿਰ ਕਰਨਾ ਪੈਂਦਾ ਗਾ ਉਹਨਾਂ ਨੂੰ। KPS Gill ਨੇ ਮੁੰਡੇ ਮਾਰੇ ਨੇ, ਬੇਅੰਤੇ ਨੇ ਮੁੰਡੇ ਮਾਰੇ ਸੀ, ਜਾਂ ਹੋਰ ਅਫਸਰਾਂ ਨੇ ਜਿਹੜੇ ਨੇ ਮਾਰੇ ਆ, ਉਹਨਾਂ ਦਾ ਜਾ ਕੇ ਹਾਲ ਪੁੱਛ ਕੇ ਦੇਖੋ। ਵੈਸੇ ਤਾਂ ਜਿਹੜੇ ਮਰ ਗਏ ਪੰਜ ਸੱਤ ਜਣੇ ਤਾਂ, ਬਾਕੀ ਜਿਹੜੇ ਰਹਿੰਦੇ ਆ ਉਹਨਾਂ ਦਾ ਹਾਲ ਪੁੱਛ ਕੇ ਦੇਖੋ। ਇਹ ਜਿਹੜਾ ਇੱਕ ਤੁਸੀਂ ਅੱਤਿਆਚਾਰ ਕਰ ਰਹੇ ਹੋ ਸਿੱਖ ਕੌਮ ਉੱਤੇ, ਚਾਹੇ ਕੋਈ ਵੀ ਅਪਰਾਧੀ, ਕਿੱਡਾ ਵੱਡਾ ਅਪਰਾਧੀ ਹੋਵੇ, ਪਰ ਉਹਦੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਜਿਹੜੀ ਉਲੰਘਣਾ ਕੀਤੀ ਜਾਂਦੀ ਆ, ਤੇ ਉਹਦੇ ਜਿਹੜੇ ਅਧਿਕਾਰ ਨੇ, ਉਹਨੂੰ ਖਾਣਾ ਸਹੀ ਉਹਨੂੰ ਖਵਾਉਣਾ ਚਾਹੀਦਾ, ਖਾਣਾ ਮਿਲਣਾ ਚਾਹੀਦਾ ਸਾਫ਼ ਸੁਥਰਾ, ਤੇ ਮੈਡੀਸਨ ਆ ਜਿਹੜੀ ਉਹ ਬੰਦੇ ਨੂੰ ਮਿਲਣੀ ਚਾਹੀਦੀ ਆ। ਜੇ ਰੁਪਈਏ ਨੇ ਤੇ ਉਹ ਵੀ ਅੰਦਰ ਜਾਂਦੇ ਨੇ, ਪੰਜਾਬ ਦੀਆਂ ਕਿਹੜਾ ਜੇਲ੍ਹਾਂ ਵਿੱਚ ਨਹੀਂ ਜਾਂਦੇ ਅੰਦਰ ਰੁਪਈਏ?
ਨਸ਼ਾ ਜਾ ਸਕਦਾ ਹੈਗਾ, ਚਿੱਟਾ ਜਾ ਸਕਦਾ ਹੈਗਾ, ਗੋਲੀਆਂ ਜਾ ਸਕਦੀਆਂ ਨੇ, ਭੁੱਕੀ ਫੀਮ ਜਾ ਸਕਦੇ ਅੰਦਰ, ਬੀੜੀਆਂ ਤੇ ਬੀੜੇ ਦੇ ਮੰਡਲ ਜਾ ਸਕਦੇ ਅੰਦਰ, ਪਰ ਇੱਕ ਜਿਹੜੀ ਕਿਸੇ ਨੂੰ ਬਿਮਾਰੀ ਲੱਗੀ ਆ ਜਾਂ ਮਿਰਗੀ ਦੇ ਦੌਰੇ ਪੈਂਦੇ ਆ ਕੁਲਵੰਤ ਸਿੰਘ ਰੌਕੇ ਨੂੰ ਜਾਂ ਪ੍ਰਧਾਨ ਮੰਤਰੀ ਬਾਜੇਕੇ ਦੇ ਜੇ ਬੜਾ ਖੂਨ ਸੰਘਣਾ ਹੈਗਾ ਤੇ ਜਾਂ ਹੋਰ ਸਿੰਘ ਨੇ ਭਾਈ ਅਮ੍ਰਿਤਪਾਲ ਸਿੰਘ। ਹੁਣ ਅਮ੍ਰਿਤਪਾਲ ਸਿੰਘ ਦੇ ਤੁਸੀਂ ਪਰਚੇ ਵੀ ਕਰ ਲਏ, NSA ਵੀ ਲਾ ਲਿਆ। ਜਦੋਂ ਬੰਦਾ ਬਿਮਾਰ ਹੁੰਦਾ ਗਾ ਤੇ ਉਹਨੂੰ ਦਵਾਈ ਵੀ ਨਹੀਂ ਮੁਹੱਈਆ ਕਰਾਈ ਜਾਂਦੀ। ਇਹ ਸਰੇਆਮ ਮਨੁੱਖੀ ਅਧਿਕਾਰਾਂ ਦਾ ਉਲੰਘਣਾ ਨਹੀਂ ਤੇ ਹੋਰ ਕੀ ਹੈ ਇਹ? ਸਿੱਖ ਕੌਮ ਕਿਉਂ ਪਿਸਦੀ ਆ? ਸਿੱਖ ਕੌਮ ਕਿਉਂ ਇਸ ਤਰ੍ਹਾਂ ਉਹ ਕਰਦੀ ਆ? ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਉੱਥੇ ਜਾ ਕੇ ਖੜ੍ਹਦੀ ਆ ਜਿੱਥੇ ਕੋਈ ਨਹੀਂ ਜਾਂਦਾ। ਚਾਹੇ ਕਰੋਨਾ ਕਾਲ ਹੋ ਜੇ, ਚਾਹੇ ਕਿਤੇ ਬੰਬ ਵਰ੍ਹਦੇ ਹੋਣ, ਚਾਹੇ ਕਿਸੇ ਹੋਰ ਆਫਤ ਆਈ ਹੋਵੇ, ਤਾਂ ਸਭ ਤੋਂ ਪਹਿਲਾਂ ਸਿੱਖ ਕੌਮ ਮੂਹਰੇ ਹੁੰਦੀ ਆ। ਜਾਂ ਲੰਗਰ ਲਾ ਲਈਏ ਤਾਂ ਸਿੱਖ ਕੌਮ ਮੂਹਰੇ ਹੁੰਦੀ ਆ। ਇਸ ਕਰਕੇ ਤੁਸੀਂ ਸਿੱਖ ਕੌਮ ਨੂੰ ਇੱਕ ਇਹ ਲੰਗਰ ਲਾਉਣ ਵਾਲੀ ਕੌਮ ਸਮਝ ਲਿਆ, ਜਾਂ ਇਹ ਕਹਿਤਾ ਕਿ ਸਿੱਖ ਕੌਮ ਬਹਾਦਰ ਆ ਜੀ, ਤਾਂ ਬੰਬਾਂ ਦੇ ਵਿੱਚ ਜਿਹੜੀ ਮੈਡੀਸਨ ਦਵਾਉਂਦੇ ਆ, ਪੱਟੀਆਂ ਮਲ੍ਹਮ ਕਰਦੇ ਆ, ਖਾਣਾ ਦਿੰਦੇ ਆ, ਇਸ ਕਰਕੇ ਤੁਸੀਂ ਜਲੀਲ ਕਰ ਰਹੇ ਹੋ ਸਿੱਖ ਕੌਮ ਨੂੰ। ਸਰਕਾਰਾਂ ਦਾ ਤੇ ਭਗਵੰਤ ਮਾਨ ਦੀ ਸਰਕਾਰ ਆ, ਇਹ ਨਹੀਂ ਘੱਟ ਨਹੀਂ ਗੁਜ਼ਾਰਿਆ, ਨਾ ਅਕਾਲੀਆਂ ਨੇ ਘੱਟ ਗੁਜ਼ਾਰੀ ਆ, ਨਾ ਕਾਂਗਰਸ ਨੇ ਘੱਟ ਗੁਜ਼ਾਰੀ ਆ, ਨਾ BJP ਘੱਟ ਗੁਜ਼ਾਰਦੀ ਆ। ਦੱਸੋ ਬੰਦਾ ਜਾਵੇ ਤਾਂ ਜਾਵੇ ਕਿੱਥੇ? ਇਹ ਹਾਲ ਆ ਜਿਹੜੇ ਅੱਜ ਇਸ ਜਿਹੜੇ ਬੱਚੇ ਦੀ ਮੈਂ ਵੀਡੀਓ ਸੁਣੀ, ਮਨ ਬੜਾ ਦੁਖੀ ਹੋਇਆ। ਤੇ ਉਹਨਾਂ ਤੋਂ ਪੁੱਛ ਕੇ ਦੇਖੋ ਕਿ ਜਿਹੜਾ ਇੱਕ ਬਹੀਰ ਦੇ ਨਾਲ ਦੇ ਹਜ਼ਾਰਾਂ ਸਿੰਘ ਨਾਲ ਸੀ, ਤਾਂ ਫਿਰ ਅੱਧਾ ਪੰਜਾਬ ਸੀ, ਫਿਰ ਸਾਰਿਆਂ ਤੇ NSA ਲਗਾ ਕੇ ਉਹ ਸਾਰਿਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ। ਤੇ ਜਿਹੜੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੇ ਹਰ ਵਕਤ ਰਹਿੰਦੇ ਸੀ, ਇਕੱਲੇ ਉਹ ਸਾਥੀ ਚੱਕੇ ਨੇ। ਤੇ ਉਹ ਪੱਠੇ ਵੱਢਦਾ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਦਾ ਲੋਕ ਮਖੌਲ ਉਡਾਉਂਦੇ ਨੇ, ਤੇ ਉਹਨੇ ਤਾਂ ਆਪਣੀ ਜ਼ਿੰਦਗੀ ਜਿਹੜਾ ਸਵਾਰ ਲੈਤੀ, ਗੁਰੂ ਦੇ ਚਰਨਾਂ ਵਿੱਚ ਅਰਪਣ ਕਰ ਦਿੱਤੀ, ਕਿਉਂਕਿ ਉਹ ਜੋ ਕੁਛ ਖਾਂਦਾ ਸੀ ਪਹਿਲਾਂ ਨਸ਼ਾ ਵਗੈਰਾ, ਆਪਣਾ ਸਾਰਾ ਪਰਿਵਾਰ ਉਹਨੇ ਸਵਾਰ ਦਿੱਤਾ, ਸਾਰੇ ਪਰਿਵਾਰ ਅੰਮ੍ਰਿਤਧਾਰੀ ਹੋ ਗਿਆ। ਤੇ ਅੱਜ ਲੋਕ ਟਕੇ ਟਕੇ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਨਾ ਕੋਈ ਅਕਲ ਆ ਨਾ ਕੋਈ ਮੌਤ ਆ, ਜਿਨ੍ਹਾਂ ਨੂੰ ਐ ਨਹੀਂ ਪਤਾ ਕਿ ਸਾਡੀਆਂ ਭੈਣਾਂ ਦੇ ਨਾਲ ਕੀ ਰੇਪ ਹੋ ਰਹੇ ਨੇ, ਉਹ ਲੋਕ ਕਮੈਂਟ ਕੀ ਕਰਦੇ ਆ, ਵੀਡੀਓ ਪਾਉਂਦੇ ਆ ਉਹ ਪੱਠੇ ਵੱਢਦਿਆਂ ਦੀ। ਪਹਿਲਾਂ ਪਾਉਂਦੇ ਆ ਕਿ ਉਹ ਨਾਲ ਅਸੀਂ ਵੀ ਮਰ ਜਾਂਗੇ ਅਮ੍ਰਿਤਪਾਲ ਦੇ। ਜਦੋਂ ਪੁਲਿਸ ਆਉਂਦੀ ਆ ਇਹ ਤਾਂ ਵੀਡੀਓ ਦਿਖਾਉਣਾ ਹੀ ਪੈਂਦਾ ਗਾ। ਜ਼ਮਾਨਾ, ਪਹਿਲਾ ਜ਼ਮਾਨਾ ਤੇ ਹੁਣ ਦਾ ਜ਼ਮਾਨਾ ਜਿਹੜਾ ਚੇਂਜ, ਇਸ ਕਰਕੇ ਚੇਂਜ ਕਿਹਾ ਜਾਂਦਾ ਕਿ ਅੱਜ ਕੱਲ੍ਹ ਹਰੇਕ ਦੇ ਜਿਹੜੇ ਨੇ ਮੋਬਾਇਲ ਨੇ। ਪਹਿਲਾਂ ਇਸ ਤਰ੍ਹਾਂ ਹੀ ਸਿੱਖਾਂ ਨੂੰ ਜਿਹੜਾ ਚੱਕ ਚੱਕ ਕੇ ਮਾਰਿਆ ਜਾਂਦਾ ਸੀ, ਕਿਸੇ ਨੂੰ ਪਾਣੀ ਲਾਉਂਦੇ ਮਾਰ ਦਿੰਦੇ ਸੀ, ਕਿ ਕੋਈ ਪੱਠੇ ਵੱਢਣ ਗਿਆ ਤਾਂ ਮੁੜਦਾ ਨਹੀਂ ਸੀ, ਕੋਈ ਭੈਣ ਕੋਲੇ ਗਿਆ ਤਾਂ ਮੁੜਦਾ ਨਹੀਂ ਸੀ। ਰਾਤ ਪੈ ਜਾਂਦੀ, ਜੇ ਕਿਤੇ ਚੱਲ ਵੀ ਪੈਂਦੇ ਤਾਂ ਖਤਮ ਕਰ ਦਿੰਦੇ ਸੀ, ਤਾਂ ਗੋਲੀਆਂ ਮਾਰ ਕੇ, ਪਤਾ ਲੱਗਦਾ ਵੀ ਨਹੀਂ ਸੀ। 90% ਤੋਂ ਉੱਪਰ ਸਾਡੇ ਨੌਜਵਾਨ, ਸਾਡੀਆਂ ਮਾਵਾਂ ਭੈਣਾਂ ਦੀਆਂ ਲਾਸ਼ਾਂ ਨਹੀਂ ਲੱਭੀਆਂ ਅਜੇ ਤੱਕ। ਨਾ ਇਹ ਦੱਸਿਆ ਗਿਆ ਕਿ ਕਿਹੜੇ ਥਾਣੇ ਨੇ ਚੱਕਿਆ, ਕਿਹੜੀ ਪੁਲਿਸ ਨੇ ਚੱਕਿਆ ਤੇ ਕਿਹੜੇ ਅਫਸਰ ਨੇ ਚੱਕਿਆ, ਨਾ ਹਾਲੇ ਤੱਕ ਇਹ ਪਤਾ ਗਾ ਤੇ ਨਾ ਹੀ ਅਜੇ ਤੱਕ ਕੋਈ ਲਾਸ਼ਾਂ ਮੁੜੀਆਂ ਨੇ। ਮਾਂ ਬਾਪ ਬੁੱਢੇ ਹੋ ਕੇ ਉਡੀਕਦੇ ਆਪਣੇ ਪੁੱਤਰਾਂ ਨੂੰ, ਇਸ ਜੱਗ ਤੋਂ ਅਲਵਿਦਾ ਕਹਿ ਗਏ ਨੇ, ਮਰ ਚੁੱਕੇ ਨੇ। ਆਪਣੇ ਪੁੱਤਰਾਂ ਦੇ ਵਿਯੋਗ ਵਿੱਚ, ਆਪਣੀਆਂ ਧੀਆਂ ਭੈਣਾਂ ਮਾਵਾਂ ਦੇ ਵਿਯੋਗ ਦੇ ਵਿੱਚ। ਮੈਂ ਕਈਆਂ ਇਹੋ ਜਿਹੀਆਂ ਮਾਵਾਂ ਵੇਖੀਆਂ ਨੇ, ਸਾਰਾ ਪਰਿਵਾਰ ਚੱਕ ਕੇ ਪੁਲਿਸ ਨੇ ਮਾਰ ਦਿੱਤਾ, ਕੱਲੀਆਂ ਮਾਵਾਂ ਨੇ। 80 ਸਾਲ ਦੀ ਉਮਰ ਆ ਕਿਸੇ ਦੀ, 85, ਕਿਸੇ ਦੀ 90 ਸਾਲ। ਤੇ ਜਦੋਂ ਉਹਨਾਂ ਦਾ ਦਰਦ ਸੁਣਦੇ ਆ ਕੋਲੇ ਜਾ ਕੇ, ਤੇ ਉਦੋਂ ਮਨ ਨੂੰ ਤੇ ਉਹਨਾਂ ਦੇ ਮਨ ਨੂੰ ਪੁੱਛ ਕੇ ਦੇਖੋ ਤੇ ਇੱਕ ਸੁਣਨ ਵਾਲੇ ਨੂੰ, ਜੇਕਰ ਤੁਹਾਡਾ ਹਿਰਦਾ ਕੋਮਲ ਆ, ਜੇ ਤੁਸੀਂ ਦਇਆਮਾਨ ਹੋ, ਜੇ ਤੁਹਾਡੇ ਅੰਦਰ ਦਇਆ ਆ ਗਈ ਤਾਂ, ਜੇਕਰ ਤੁਸੀਂ ਪੱਥਰ ਇਨਸਾਨ ਹੋ, ਤੁਹਾਡੇ ਅੰਦਰ ਇੱਕ ਪੱਥਰ ਧਰਿਆ ਪਿਆ ਗਾ, ਤੇ ਇਸ ਫੇਰ ਤਾਂ ਕੀ ਕਹਿਣਾ ਗਾ। ਤੇ ਨਹੀਂ, ਜੇਕਰ ਅੱਜ ਆਹ ਸਿੰਘਾਂ ਦੇ ਹਾਲਤ ਹੋ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਦੇ ਸਿੰਘਾਂ ਦੇ ਜਿਹੜੇ ਹਾਲਾਤ ਨੇ, ਇਹ ਬਹੁਤ ਜਿਹੜੇ ਮਾੜੇ ਨੇ। ਇਹ ਸਰਕਾਰ ਨੂੰ ਚਾਹੀਦਾ ਗਾ, ਪੰਜਾਬ ਦੀ ਸਰਕਾਰ ਨੂੰ ਚਾਹੀਦਾ ਤੇ ਉੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਤੇ ਉੱਥੇ ਦੀ ਸਰਕਾਰ ਨੂੰ ਚਾਹੀਦਾ। ਠੀਕ ਆ ਕਿ ਤੁਸੀਂ ਜਿਹੜਾ NSA ਲਾ ਲਿਆ, ਜੋ ਮਰਜ਼ੀ ਲਾ ਲਓ, ਹੋਰ ਲਾ ਲਓ, ਗੱਲ ਉਹਦੀ ਨਹੀਂ। ਗੱਲ ਇਹ ਆ ਕਿ ਉਹਨਾਂ ਨੂੰ ਜਿਹੜੀ ਦਵਾਈ ਆ ਉਹ ਸਹੀ ਟਾਈਮ ਦਿੱਤੀ ਜਾਵੇ, ਉਹਨਾਂ ਦਾ ਇਲਾਜ ਕਰਵਾਇਆ ਜਾਵੇ ਤੇ ਉਹਨਾਂ ਨੂੰ ਖਾਣਾ ਜਿਹੜਾ ਗਾ, ਆਪਾਂ ਜਿਹੜਾ ਖਾਣਾ ਜਾਂਦਾ ਗਾ, ਜਿਹੜੀਆਂ ਜੇਲ੍ਹਾਂ ਦੇ ਵਿੱਚ ਬਾਹਰੋਂ ਜਾਂ ਆਪਾਂ ਕੇਲੇ ਫਰੂਟ ਲੈ ਕੇ ਜਾਂ ਹੋਰ ਹੋ ਗਏ, ਤੇ ਕਈ ਜੇਲ੍ਹਾਂ ਦੇ ਵਿੱਚ ਇਹ ਵੀ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਵੀਡੀਓ ਲੰਬੀ ਹੁੰਦੀ ਆ ਤੇ ਬਹੁਤ ਕੁਛ ਆ ਬੋਲਣ ਨੂੰ, ਬਹੁਤ ਕੁਛ ਪਿਆ ਵੀ ਆ, ਤੇ ਪਰ ਇਹ ਇੱਕ ਦਰਦ ਆ ਜਿਹੜਾ ਮੈਂ ਤੁਹਾਡੇ ਸਾਹਮਣੇ ਬਿਆਨ ਕੀਤਾ, ਉਸ ਸਿੰਘ ਦਾ ਦਰਦ ਆ ਜਿਹੜਾ ਕਿ ਲੋਕ ਉਹਨੂੰ ਟਿੱਚਰਾਂ ਕਰਦੇ ਸੀ ਪਹਿਲਾਂ ਵੀ ਕਿ ਮੋਨਾ ਜੀ ਇਹ ਟਰਮਾਡੋਲ ਖਾਂਦਾ ਜੀ, ਫਲਾਨਾ ਖਾਂਦਾ। ਅੱਜ ਉਹਨੇ ਅੰਮ੍ਰਿਤ ਛਕ ਲਿਆ, ਗੋਲ ਦਮਾਲਾ ਬੰਨ੍ਹ ਲਿਆ, ਤਾਂ ਸਰਕਾਰ ਨੇ ਚੱਕ ਕੇ ਅੰਦਰ ਛੱਡ ਦਿੱਤਾ। ਆ ਬੱਚੇ ਦੀ ਉਮਰ ਕਿੰਨੀ ਕੁ ਹੋਊਗੀ? 10-12 ਸਾਲ ਦੀ ਹੋਊਗੀ।
ਤੇ ਇਸ ਤਰ੍ਹਾਂ ਤੜਫਾਉਣਾ ਸਿੱਖ ਕੌਮ ਨੂੰ ਜਿਹੜਾ ਹੈਗਾ, ਇਹ ਬੰਦਾ ਜਿਹੜਾ ਕੋਈ ਵੀ ਆ, ਚਾਹੇ ਮੁੱਖ ਮੰਤਰੀ ਆ, ਚਾਹੇ ਕੋਈ ਪ੍ਰਸ਼ਾਸਨ ਅਧਿਕਾਰੀ ਆ, ਚਾਹੇ ਕੋਈ ਵੱਡਾ ਅਫਸਰ ਆ, ਇਹ ਜਿੰਨਾ ਮਰਜ਼ੀ ਤੁਸੀਂ ਜ਼ੁਲਮ ਕਰ ਲਓ, ਇਹ ਦੇਣਾ ਰੱਬ ਕੋਲੇ ਲੇਖਾ ਤੁਹਾਨੂੰ ਸਾਰਿਆਂ ਨੂੰ ਪੈਣਾ ਗਾ। ਇਹ ਸਦਾ ਨਹੀਂ ਚੜ੍ਹਾਈਆਂ ਤੇ ਗੁੱਡੀਆਂ ਰਹਿੰਦੀਆਂ ਹੁੰਦੀਆਂ, ਤੇ ਇਹ ਵਕਤ ਦਾ ਪਤਾ ਨਹੀਂ ਕਦੋਂ ਬਦਲ ਜਾਵੇ, ਕਦੋਂ ਅੱਤ ਤੇ ਅੰਤ ਦਾ ਜਿਹੜਾ ਵੈਰ ਹੁੰਦਾ ਗਾ, ਕਦੋਂ ਬੰਦੇ ਦੀ ਚੜ੍ਹਾਈ ਆ ਜਿਹੜੀ ਥੱਲੇ ਡਿੱਗ ਜਾਵੇ। ਤੇ ਇੰਨੀਆਂ ਬੇਨਤੀਆਂ ਸੀ ਜਿਹੜੀਆਂ ਮਨਜ਼ੂਰ ਕਰਿਓ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਤਾਂ ਬੋਲ ਹੀ ਸਕਦੇ ਹਾਂ, ਆਪਾਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰ ਸਕਦੇ ਹਾਂ। ਤੇ ਤੁਹਾਡਾ ਕੰਮ ਇਹ ਆ, ਜਿੰਨੇ ਸੁਣਨ ਵਾਲੇ ਹੋ PUNJABI VIRSA TV, ਤੇ ਤੁਸੀਂ ਸ਼ੇਅਰ ਕਰ ਸਕਦੇ ਹੋ, ਸਰਕਾਰਾਂ ਤੱਕ ਪਹੁੰਚਾ ਸਕਦੇ ਹੋ। ਤੇ ਵੈਸੇ ਤਾਂ ਸਰਕਾਰਾਂ ਬੋਲੀਆਂ ਨੇ, ਇੱਥੋਂ ਦਾ ਅੰਨ੍ਹਾ ਕਾਨੂੰਨ ਆ, ਇੱਥੇ ਅੰਨ੍ਹੀ ਨੂੰ ਬੋਲਾ ਧੂਈ ਫਿਰਦਾ ਗਾ, ਉਹ ਕੰਮ ਹੋਇਆ ਪਿਆ ਗਾ। ਤੇ ਵੈਸੇ ਤਾਂ ਰੱਬ ਰਾਖਾ ਹੀ ਆ, ਚਲੋ ਫੇਰ ਵੀ ਕਿਤੇ ਨਾ ਕਿਤੇ ਫੇਰ ਵੀ ਆਪ ਮਨ ਨੂੰ ਹੁੰਦਾ ਗਾ ਯਾਰ ਸ਼ਾਇਦ ਕੀ ਆ, ਕਈ ਵਾਰੀ ਬੰਦੇ ਦਾ ਮਨ ਡੋਲ ਜਾਂਦਾ, ਕਈ ਵਾਰ ਬੰਦੇ ਦੇ ਮਨ ਵਿੱਚ ਦਇਆ ਆ ਜਾਂਦੀ ਆ ਯਾਰ ਵੀ ਯਾਰ ਬਹੁਤ ਹੋ ਗਿਆ। ਤੇ ਤੁਹਾਡਾ ਧੰਨਵਾਦ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।